ਜਦੋਂ ਅਸੀਂ ਲੋਕਾਂ ਦਾ ਭਲਾ ਕਰਦੇ ਤਾਂ ਰੱਬ ਖੁਸ਼ ਹੋ ਕੇ ਸਾਨੂੰ ਕਈ ਗੁਣਾ ਜ਼ਿਆਦਾ ਦਿੰਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਜਦੋਂ ਅਸੀਂ ਪ੍ਰਮਾਤਮਾ ਦੇ ਮਾਰਗ ਤੇ ਚੱਲਦੇ ਹਾਂ ਨਾ, ਉਹਦੀ ਖੁਸ਼ੀ ਦੀ ਫਿਕਰ ਕਰਦੇ ਹਾਂ, ਦਾਤਾ ਖੁਸ਼ ਹੁੰਦਾ ਹੈ, ਤਾਂ ਦਾਤਾਂ ਦੀ ਕਮੀ ਕਦੀ ਨਹੀਂ ਰਹਿੰਦੀ। ਇਸ ਲਈ ਕਿਹਾ, ਉਹਦਾ ਜੀਣਾ ਕੀ ਜਹਾਨ ਉੱਤੇ ਜਿਹੜਾ ਨਾਮ ਖੁਦਾ ਦਾ ਭੁੱਲ ਜਾਂਦਾ। ਇਹ ਲਈ ਜਿਹੜਾ ਰੱਬ ਦੇ ਨਾਮ ਨੂੰ ਹੀ ਭੁੱਲ ਕੇ ਬੈਠਾ ਹੈ, ਜਾਂ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਹੈ, ਰੱਬ ਤੇ ਯਕੀਨ ਹੀ ਨਹੀਂ ਕਰਦਾ, ਫਿਰ ਉਹਦੀ ਜ਼ਿੰਦਗੀ ਤਾਂ ਇਦਾਂ ਹੀ ਸਮਝ ਲਓ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ 'ਚ ਹੀ ਗੁਜ਼ਰ। ਇਸ ਲਈ ਕੁਝ ਵੀ ਭੁੱਲ ਜਾਇਓ, ਖਾਣਾ ਭੁੱਲ ਜਾਇਓ, ਪਾਣੀ ਪੀਣਾ ਭੁੱਲ ਜਾਈਏ, ਸੋਣਾ ਭੁੱਲ ਜਾਈਏ, ਕੱਪੜੇ ਬਦਲਣਾ ਭੁੱਲ ਜਾਈਏ, ਹੋਰ ਕੁਝ ਭੁੱਲ ਜਾਈਏ, ਪਰ ਰੱਬ ਦੇ ਨਾਮ ਨੂੰ ਕਦੀ। ਪਰ ਦੇਖੋ, ਬੰਦਾ ਹੋਰ ਸਭ ਕੁਝ ਯਾਦ ਰੱਖਦਾ ਟਾਈਮ ਨਾਲ, ਪਰ ਰੱਬ ਦਾ ਨਾਮ ਲੈਣਾ ਹੀ, ਸਮਝਦੇ ਹੋ ਕਿ ਨਹੀਂ? ਕਿੰਨੀਆਂ ਚੀਜ਼ਾਂ ਬੰਦੇ ਨੂੰ ਯਾਦ ਹੁੰਦੀਆਂ ਹੈ। ਦਵਾਈ ਦਾ ਪਤਾ ਹੁੰਦਾ ਹੈ, ਡਾਕਟਰ ਨੇ ਕਿਹਾ ਤਿੰਨ ਟਾਈਮ ਦਵਾਈ ਖਾਣੀ, 12 ਵਜੇ ਖਾਣੀ ਹੈ, 2 ਵਜੇ ਖਾਣੀ ਹੈ, ਟਾਈਮ ਫਿਕਸ ਕੀਤਾ ਹੁੰਦਾ, ਉਹ ਵੱਜ ਗਏ, ਦਵਾਈ ਤਾਂ ਦੇ ਦੇ ਮੈਨੂੰ। ਸਮਝਦੇ ਹੋ ਕਿ ਨਹੀਂ? ਪੁੱਛੋ, ਦਵਾਈ ਟਾਈਮ ਨਾਲ ਕਿਉਂ ਖਾ ਰਿਹਾ ਹੈ? ਭਾਈ, ਦਵਾਈ ਟਾਈਮ ਨਾਲ ਇਸ ਲਈ ਖਾਂਦਾ, ਮੇਰੀ ਸਿਹਤ ਖਰਾਬ ਹੈ, ਅਗਰ ਦਵਾਈ ਖਾਊਂਗਾ ਤਾਂ ਮੈਂ ਠੀਕ ਰਹਿਣਾ ਹੈ। ਸਮਝਦੇ ਹੋ ਕਿ ਨਹੀਂ? ਇਹ ਦਵਾਈ ਖਾਊਂਗਾ ਤਾਂ ਮੇਰੀ ਬਿਮਾਰੀ ਦੂਰ ਹੋਣੀ ਹੈ। ਤੇ ਕੋਈ ਗੱਲ ਕਹਾਂਗੇ, ਦਵਾਈ ਦਾ ਟਾਈਮ ਤਾਂ ਯਾਦ ਹੈ ਕਿ ਦੋ ਟਾਈਮ ਖਾਣੀ ਜਾਂ ਤਿੰਨ ਟਾਈਮ ਖਾਣੀ ਹੈ। ਉਹ ਜਿੱਦਾਂ ਦਵਾਈ ਦਾ ਟਾਈਮ ਯਾਦ ਹੈ, ਦੋ ਟਾਈਮ ਖਾਣੀ ਜਾਂ ਤਿੰਨ ਟਾਈਮ ਖਾਣੀ ਹੈ, ਤਾਂ ਕਿ ਮੇਰੀ ਬਿਮਾਰੀ ਦੂਰ ਹੋਵੇ, ਤਾਂ ਜੇ ਅਸੀਂ ਦਵਾਈ ਦੀ ਤਰ੍ਹਾਂ ਪ੍ਰਭੂ ਦੇ ਸਿਮਰਨ ਦਾ ਪੱਕਾ ਟਾਈਮ ਰੱਖ ਲਈਏ ਤਾਂ ਕਦੀ ਦਵਾਈਆਂ ਖਾਣ ਦੀ ਲੋੜ ਹੀ ਨਹੀਂ ਪਏਗੀ, ਕਿਉਂਕਿ ਉਹਦੇ ਸਿਮਰਨ ਨਾਲ ਹੀ ਇਨਸਾਨ ਦੇ ਕਈ ਦੁੱਖ ਦੂਰ ਹੁੰਦੇ। ਤਾਂ ਹੀ ਤਾਂ ਕਿਹਾ ਕਿ ਹਰ ਕਾ ਨਾਮ ਜਪਤ ਹੋਏ ਸੁਖੀਆ। ਇਹ ਵੀ ਗੁਰੂਆਂ ਦੇ ਵਚਨ ਹੈ ਕਿ ਸਗਲ ਸ੍ਰਿਸ਼ਟ ਕਾ ਰਾਜਾ ਦੁਖੀਆ, ਔਰ ਸੁਖੀ ਕਿਹਨੂੰ ਕਿਹਾ? ਹਰ ਕਾ ਨਾਮ। ਹੁਣ ਗੁਰੂਆਂ ਦੇ ਵਚਨ ਹੈ, ਗਹਿਰਾਈ ਦੇਖੋ ਕਿ ਸਭ ਦੁੱਖੋਂ ਕਾ ਔਸ਼ਧ ਨਾਮ। ਔਸ਼ਧ ਦਾ ਮਤਲਬ ਹੁੰਦਾ ਔਸ਼ਧੀ। ਔਸ਼ਧੀ ਕਹਿੰਦੇ ਦਵਾਈ ਨੂੰ, ਮੈਡੀਸਨ ਨੂੰ। ਇਹ ਕਹਿੰਦੇ ਡਾਕਟਰ ਕੋਲ ਜਾ ਕੇ ਮੈਡੀਸਨ ਲੈਣੀ ਹੈ, ਦਵਾਈ ਲੈਣੀ ਹੈ। ਤਾਂ ਗੁਰੂਆਂ ਨੇ ਬਚਨ ਕੀਤਾ ਹੈ ਕਿ ਸਾਰੇ ਦੁੱਖਾਂ ਦੀ ਦਵਾ ਤਾਂ ਪਰਮਾਤਮਾ ਦਾ, ਉਹਨੂੰ ਯਾਦ ਕਰਨਾ ਸ਼ੁਰੂ ਕਰ ਦੇ, ਤੂੰ ਨੇਕ ਮਾਰਗ ਤੇ ਚੱਲਣਾ ਸ਼ੁਰੂ ਕਰ ਦੇ। ਕਿਉਂਕਿ ਜਦੋਂ ਰੱਬ ਦੇ ਰਸਤੇ ਚੱਲਦੇ ਤਾਂ ਸਾਡੀਆਂ ਬੁਰੀਆਂ ਆਦਤਾਂ ਛੁੱਟ ਜਾਂਦੀਆਂ, ਬੁਰਾ ਖਾਣ ਪਾਨ ਛੁੱਟ ਜਾਂਦਾ ਹੈ, ਬੁਰੀ ਜਗ੍ਹਾ ਬੈਠਣਾ ਬੰਦ ਹੋ ਜਾਂਦਾ ਹੈ, ਚਿੰਤਾ ਮੁੱਕ ਜਾਂਦੀ ਹੈ। ਤਾਂ ਜੇ ਬੁਰੀ ਆਦਤ ਮੁੱਕ ਗਈ, ਚਿੰਤਾ ਮੁੱਕ ਗਈ, ਬੁਰੀ ਜਗ੍ਹਾ ਬੈਠਣਾ ਬੰਦ ਕਰ ਦਿੱਤਾ, ਤਾਂ ਉਦਾਂ ਹੀ ਇਨਸਾਨ ਦੀ ਸਿਹਤ ਅੱਛੀ ਹੁੰਦੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਉਲਟੀਆਂ ਸਿੱਧੀਆਂ ਚੀਜ਼ਾਂ ਖਾਣ ਦੇ ਨਾਲ, ਹੁਣ ਜਰਾ ਆਪ ਸੋਚ ਕੇ ਦੇਖੋ, ਅੱਛਾ, ਪੁੱਛ ਕੇ ਦੇਖੋ ਆਪਣੇ ਆਪ ਨੂੰ ਕਿ ਅਗਰ ਰੱਬ ਦਾ ਨਾਮ ਲੈਣ ਵਾਲਾ ਬੰਦਾ, ਰੱਬ ਦਾ ਨਾਮ ਲੈਣ ਵਾਲਾ ਬੰਦਾ ਅੱਛੀ ਚੀਜ਼ ਖਾਂਦਾ ਹੈ, ਬੰਦਾ ਕਹਿੰਦਾ ਮੈਂ ਫਰੂਟ ਖਾਣਾ ਹੈ, ਮੈਂ ਰੋਟੀ ਖਾਣੀ ਹੈ, ਦਾਲ ਸਬਜ਼ੀ ਖਾਣੀ ਹੈ, ਸਮਝਦੇ ਹੋ ਕਿ ਨਹੀਂ? ਤਾਂ ਇਹ ਚੀਜ਼ ਸਿਹਤ ਵਾਸਤੇ ਅੱਛੀ ਹੈ ਜਾਂ ਬੁਰੀ? ਦਾਲ ਰੋਟੀ ਖਾ ਲਈ, ਫਲ ਫਰੂਟ ਖਾ ਲਏ, ਸਬਜ਼ੀਆਂ ਖਾ ਲਈਆਂ, ਅੱਛੀ ਹੈ ਜਾਂ ਬੁਰੀ? ਪਾਣੀ ਪੀ ਲਿਆ, ਜੂਸ ਪੀ ਲਿਆ, ਰਸ ਪੀ ਲਿਆ, ਕੋਈ ਸ਼ਰਬਤ ਪੀ ਲਿਆ, ਅੱਛਾ ਜਾਂ ਬੁਰਾ? ਮਨ ਕੀ ਕਹਿੰਦਾ ਹੈ? ਅੱਛਾ ਨਾ? ਹੁਣ ਤਮਾਕੂ ਖਾਂਦੇ ਆ ਕਈ, ਕਈ ਭੰਗ ਪੀਂਦੇ ਆ, ਕਈ ਨਸ਼ੇ ਖਾਂਦੇ ਆ, ਸਮਝਦੇ ਹੋ ਕਿ ਨਹੀਂ? ਕਈ ਸ਼ਰਾਬਾਂ ਪੀਂਦੇ। ਇਹ ਚੀਜ਼ ਮਨ ਕੀ ਕਹਿੰਦਾ, ਅੱਛਾ ਕਿ ਬੁਰੀ? ਇਹ ਸਿਹਤ ਵਾਸਤੇ ਲਾਭਦਾਇਕ ਹੈ, ਨੁਕਸਾਨ ਦਿੰਦੀ ਹੈ ਕਿਤੇ ਨਾ ਕਿਤੇ? ਹੁਣ ਕਈ ਇਨਸਾਨ ਦੇਖਿਆ ਕਿ ਉਹ ਗਲਤ ਗਲਤ ਚੀਜ਼ਾਂ ਖਾਂਦੇ ਜੋ ਜੀਵਨ ਵਾਸਤੇ ਅੱਛੀਆਂ, ਤਾਂ ਵਿੱਚ ਬੁਰੀ ਚੀਜ਼ ਖਾਣੀ ਹੈ ਤਾਂ ਬਿਮਾਰੀਆਂ ਤਾਂ। ਜਿਹੜਾ ਰੱਬ ਦੇ ਨਾਮ ਨਾਲ ਜੁੜਦਾ ਨਾ, ਸਿਮਰਨ ਨਾਲ ਜੁੜਦਾ, ਜਿੱਦਾਂ ਜਿੱਦਾਂ ਸਿਮਰਨ ਕਰਦਾ, ਬੁਰੀਆਂ ਚੀਜ਼ਾਂ ਆਪਣੇ ਆਪ ਹੀ ਛੁੱਟਦੀਆਂ। ਬੁਰੀ ਜਗ੍ਹਾ ਬੈਠਣਾ ਤਾਂ ਮਨ ਚਿੰਤਾ ਨਾਲ ਭਰ ਜਾਣਾ, ਡਰ ਨਾਲ ਭਰ ਜਾਣਾ, ਤਾਂ ਜਿੰਨੀ ਡਰ ਚਿੰਤਾ ਵਧੇਗੀ, ਉਨੀਆਂ ਬਿਮਾਰੀਆਂ ਵੀ। ਇਹ ਗੱਲ ਸੱਚੀ ਹੈ। ਅੱਜ ਬੰਦਾ ਨਾ, ਕਹਿੰਦੇ ਆ ਕਿ ਚਿੰਤਾ ਕਰਕੇ ਜ਼ਿਆਦਾ ਬਿਮਾਰ ਆ। ਜਿਹੜਾ ਬੀਪੀ ਘਟਦਾ ਵੱਧਦਾ ਹੈ ਜਾਂ ਸ਼ੂਗਰ ਵੱਧਦੀ ਹੈ, ਇਹਦਾ ਸੰਬੰਧ ਸਾਡੀ ਚਿੰਤਾ ਨਾਲ ਬਹੁਤ ਹੈ। ਜਿਹੜਾ ਬੰਦਾ ਜ਼ਿਆਦਾ ਚਿੰਤਾ ਕਰਦਾ ਹੈ ਨਾ, ਜ਼ਿਆਦਾ ਡਰਦਾ ਹੈ, ਉਹਨੂੰ ਸ਼ੂਗਰ ਦੀ ਬਿਮਾਰੀ ਵੀ, ਉਹਦਾ ਬੀਪੀ ਵੀ ਹਾਈ, ਸਮਝਦੇ ਹੋ ਕਿ ਨਹੀਂ? ਜਾਂ ਲੋ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹਦਾ ਇਫੈਕਟ ਸਿੱਧਾ ਸਾਡੇ ਸਿਹਤ ਤੇ ਪੈਂਦਾ ਹੈ, ਸਾਡੀ ਸਰੀਰ ਤੇ ਪੈਂਦਾ ਹੈ। ਇਸ ਲਈ ਸਿਮਰਨ ਕਰਨ ਵਾਲਾ ਬੰਦਾ ਚਿੰਤਾਵਾਂ ਤੋਂ ਮੁਕਤ ਹੁੰਦਾ ਹੈ। ਕਿਉਂ? ਉਹ ਜਦੋਂ ਮੇਰਾ ਰੱਬ ਹੈ ਤਾਂ ਜਿੱਥੇ ਰੱਬ ਹੈ ਉੱਥੇ ਸਭ ਹੈ। ਜੇ ਉਹ ਮੇਰੇ ਨਾਲ ਹੈ ਤਾਂ ਸਾਂਭ ਲਵਾਂਗੇ, ਹਰ ਮੁਸ਼ਕਿਲ ਦਾ ਹੱਲ ਹੋ ਜਾਏਗਾ, ਚਿੰਤਾ ਕੀ ਕਰਨੀ ਫਿਰ? ਕਿਉਂਕਿ ਪਰਮਾਤਮਾ ਦੇ ਸਿਮਰਨ ਦੇ ਨਾਲ ਹੀ ਬੰਦੇ ਨੂੰ ਇੱਕ ਸ਼ਕਤੀ ਮਿਲਣੀ ਸ਼ੁਰੂ ਹੁੰਦੀ ਹੈ। ਉਹਦੇ ਸਿਮਰਨ ਦੇ ਨਾਲ ਹੀ ਬੰਦੇ ਦੇ ਅੰਦਰ ਸੁੱਤੀਆਂ ਤਾਕਤਾਂ ਜਾਗਣੀਆਂ ਸ਼ੁਰੂ ਹੋ ਜਾਂਦੀਆਂ ਹੈ। ਨਹੀਂ ਤਾਂ ਸੋਚ ਕੇ ਦੇਖੋ, ਉਹ ਕਹਾਵਤ ਹੈ ਨਾ, ਜਾਂ ਇੱਕ ਬੜੀ ਪਿਆਰੀ ਸਾਖੀ ਵੀ ਆਂਦੀ ਹੈ ਕਿ ਬਾਬਾ ਫਰੀਦ ਨੇ, ਹੁਣ ਜ਼ਰਾ ਗੌਰ ਕਰਨਾ, ਜਿੱਦਾਂ ਅਸੀਂ ਪੁੱਛਣਾ ਚਾਹਾਂਗੇ ਕਿ ਤੁਸੀਂ ਸੁਣਿਆ ਹੈ ਕਿ ਇੱਕ ਫਕੀਰ ਨੇ ਕਿਹਾ ਸੀ, "ਉੱਡ ਜਾਓ ਚਿੜੀਓ ਜਾਂ ਮਰ ਜਾਓ ਚਿੜੀਓ"? ਸੁਣੀ ਨਾ? ਇਹ ਕਿਹੜੇ ਫਕੀਰ ਦੀ ਗੱਲ ਹੈ? ਹੁਣ ਦੇਖੋ, ਤੁਹਾਨੂੰ ਪਤਾ ਹੈ, ਵੈਸੇ ਤਾਂ ਪਹਿਲਾਂ ਨਾਮ ਲੈ ਹੋ ਗਿਆ ਸਾਡੇ ਤੋਂ, ਇਹ ਤਾਂ ਇਹੀ ਪੁੱਛਣਾ ਹੀ ਸੀ ਕਿ ਕਿਹੜੇ ਫਕੀਰ ਦੀ ਗੱਲ ਹੈ। ਹੁਣ ਪਤਾ ਹੈ। ਹੁਣ ਜਰਾ ਸੋਚ ਕੇ ਦੇਖੋ ਕਿ ਬਾਬਾ ਫਰੀਦ ਜੰਗਲ 'ਚ ਬੈਠੇ ਹੈ, ਚਿੜੀਆਂ ਸ਼ੋਰ ਮਚਾ ਰਹੀਆਂ, ਕਿਹਾ, "ਮਰ ਜਾਓ ਚਿੜੀਓ", ਮਰ ਗਈਆਂ। ਫਿਰ ਬਾਬਾ ਫਰੀਦ ਨੇ ਕਿਹਾ, "ਉੱਡ ਜਾਓ", ਤਾਂ ਚਿੜੀਆਂ। ਹੁਣ ਜ਼ਰਾ ਸੋਚੋ, ਬਾਬਾ ਫਰੀਦ ਨੇ ਕੀਤਾ ਕੀ ਸੀ ਐਸਾ? ਇੰਨੀ ਤਾਕਤ ਕਿੱਥੋਂ ਆਈ? ਕੀ ਕੀਤਾ ਬਾਬਾ ਫਰੀਦ ਨੇ? 36 ਸਾਲ ਕੀਤਾ ਕੀ ਉਹਨਾਂ ਨੇ? ਜਵਾਬ ਦੇ ਸਕਦੇ ਹੋ ਤੁਸੀਂ? ਕੀ ਕੀਤਾ ਉਹਨਾਂ ਨੇ? ਸਿਰਫ ਰੱਬ ਦੀ, ਪਰਮਾਤਮਾ ਦਾ ਨਾਮ ਲਿਆ, ਕੋਈ ਹੋਰ ਨਹੀਂ, ਕੋਈ ਜੰਤਰ ਮੰਤਰ ਤੰਤਰ, ਜਿੱਦਾਂ ਕਿ ਕਹਿੰਦੇ ਨਾ, ਮੁਰਗਾ ਕਾਲਾ ਲੈ ਜਾ ਉੱਥੇ ਵੱਢ ਦੇ, ਆ ਚੁਰਾਹੇ 'ਚ ਦੀਵਾ ਬਾਲ ਦੇ, ਆ ਸੰਧੂਰ ਲੈ ਜਾ ਇੱਥੇ ਖਿਲਾਰ ਦੇ, ਆ ਨਿੰਬੂ ਲੈ ਜਾ, ਨਾਰੀਅਲ ਲੈ ਜਾ, ਇਹਨੂੰ ਮੋਲੀ ਜਿਹੀ ਲਪੇਟ ਕੇ ਇੱਥੇ ਰੱਖ ਦੇ। ਇਦਾਂ ਦੇ ਟੋਟਕੇ ਇਹ ਪਖੰਡੀ ਕਰਦੇ ਆ, ਕਿਉਂਕਿ ਸੰਤ ਤਾਂ ਜੋ ਕਰਦੇ ਆਪਣੀ ਨਜ਼ਰ ਨਾਲ ਹੀ ਕਰ ਦਿੰਦੇ ਆ। ਸਮਝਦੇ ਹੋ? ਉਹ ਤਾਂ ਨਜ਼ਰ ਨਾਲ ਹੀ ਕਿਸਮਤਾਂ ਬਦਲਦੇ ਆ। ਆ ਜਿਹੜਾ ਤੁਹਾਨੂੰ ਕਹਿ ਦੇਵੇ ਨਾ ਅੱਧੀ ਰਾਤ ਨੂੰ ਆ ਇੱਥੇ ਕਰ ਦੀਂ, ਉੱਥੇ ਕਰ ਦੀਂ, ਬਚ ਕੇ ਰਹੋ ਇਹਨਾਂ ਤੋਂ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹਨਾਂ ਨੇ ਤੁਹਾਡਾ ਭਲਾ ਕੁਛ ਕਰਨਾ ਨਹੀਂ ਹੈ, ਉਲਟਾ ਫਿਰ ਪਤਾ ਹੋਣਾ ਕੀ ਹੈ, ਮੇਰੇ ਕੋਲ ਨਾ ਦੁਬਾਰਾ ਆਇਆ ਤਾਂ ਤੇਰਾ ਕੰਮ ਬੰਦ।
ਧਮਕੀਆਂ ਦੇਣੀਆਂ ਸ਼ੁਰੂ ਕਰ ਦੇਣਗੇ, ਬੰਦਾ ਡਰਦਾ ਫਿਰ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਇਹ ਸੱਚਾਈ ਹੈ, ਕਿਉਂਕਿ ਬਹੁਤ ਜੀਵ ਇਦਾਂ ਦੇ ਆ ਜਿਹੜੇ ਸਾਨੂੰ ਦੱਸਦੇ, ਮਾਲਕੋ, ਜਦੋਂ ਤੋਂ ਤੁਹਾਡਾ ਸਤਸੰਗ ਸੁਣਿਆ ਨਾ, ਅਸੀਂ ਉੱਧਰ ਜਾਂਦੇ ਸੀ, ਤੁਹਾਡੇ ਕੋਲ ਆਉਣ ਲੱਗ ਪਏ, ਤਾਂ ਹੁਣ ਸਾਨੂੰ ਕਿਸੇ ਦੇ ਜ਼ਰੀਏ ਧਮਕੀਆਂ ਭੇਜਦੇ ਆ, ਬਰਬਾਦ ਕਰ ਦੇਵਾਂਗੇ ਜੇ ਸਾਡੇ ਕੋਲ ਮੁੜ ਕੇ ਨਾ ਆਏ। ਕਿ ਜੇ ਰੱਬ ਦੇ ਸੱਚੇ ਫਕੀਰ ਹੋਣ, ਉਹ ਕਿਸੇ ਨੂੰ ਬਰਬਾਦ। ਅਸੀਂ ਤਾਂ ਕਹਿੰਦੇ ਤੁਸੀਂ ਸਾਡੇ ਕੋਲ ਬੈਠੇ ਹੋ ਤਾਂ ਵੀ ਇਹੀ ਕਹਿਣਾ, ਰੱਬ ਤੁਹਾਡਾ ਭਲਾ ਕਰੇ। ਤੁਸੀਂ ਕਹੋ, ਮਾਲਕੋ, ਤੁਹਾਨੂੰ ਨਹੀਂ ਮਿਲਣਾ, ਤੁਹਾਡੇ ਕੋਲ ਨਹੀਂ ਆਣਾ, ਰੱਬ ਤਾਂ ਵੀ ਭਲਾ ਕਰੇ। ਜਿੱਥੇ ਰਹੋ ਖੁਸ਼ੀ ਰਹੋ, ਸੁਖੀ ਰਹੋ, ਕਿਉਂਕਿ ਸਾਡੇ ਅੰਦਰੋਂ ਹਮੇਸ਼ਾ ਦੁਆਵਾਂ ਹੀ ਨਿਕਲਣੀਆਂ। ਸਮਝਦੇ ਹੋ? ਤਾਂ ਹੀ ਤਾਂ ਅਸੀਂ ਕਹੀਦਾ ਕਿ हम तो नफरत करने वालों को भी, हम तो नफरत करने वालों को भी बड़ी पाक सजा देते हैं। ਪਾਕ ਯਾਨੀ ਬੜੀ ਪਾਕ ਪਵਿੱਤਰ ਜਿਹੀ। ਕਿਹੜੀ ਸਜ਼ਾ ਦਿੰਦੇ ਹਾਂ ਅਸੀਂ? हम तो नफरत करने वालों को भी बड़ी पाक सजा देते हैं, जब वो बुरा बोलते हैं तो उन्हें देखकर बस मुस्कुरा देते हैं। ਸਮਝਦੇ ਹੋ? जब वो बुरा बोलते हैं तो उन्हें देखकर बस मुस्कुरा देते हैं। वो गाली दे, निंदा करे, जो करना है करे, अरे हम तो उनके लिए फिर भी, हम तो उनको फिर भी खुशियों की दुआ देते हैं। ਉਹ ਚਾਹੇ ਨਿੰਦਿਆ ਕਰਨ, ਗਾਲੀ ਦੇਣ, ਜੋ ਮਰਜ਼ੀ ਕਰਨ, ਅਸੀਂ ਤਾਂ ਫਿਰ ਵੀ ਕਹਿਣਾ ਰੱਬ ਭਲਾ ਕਰੇ, ਪ੍ਰਮਾਤਮਾ ਸੁਖੀ ਰੱਖੇ, ਖੁਸ਼ ਰਹਿਣ ਇਹ। ਕਿਉਂਕਿ ਸਾਨੂੰ ਡਰਾ ਕੇ ਹੁਣ ਆਪਾਂ ਇਹ ਨਹੀਂ ਕਹਾਂਗੇ ਇੱਥੇ ਨਾ ਬੈਠੇ ਤਾਂ ਬਰਬਾਦ ਕਰ ਦੇਣਾ। ਨਹੀਂ ਭਾਈ, ਬੈਠੋ, ਪਿਆਰ ਹੈ ਤਾਂ ਬੈਠੋ, ਜੇ ਪਿਆਰ ਨਹੀਂ, ਮਜਬੂਰੀ 'ਚ ਬੈਠੇ ਹੋ ਤਾਂ ਫਿਰ ਦਰਵਾਜ਼ਾ ਖੁੱਲ੍ਹਾ, ਜਾ ਸਕਦੇ ਹੋ। ਕਿਉਂਕਿ ਜੋ ਪਿਆਰ ਨਾਲ ਬੰਦੇ ਨੇ ਲੈ ਲੈਣਾ ਨਾ, ਉਹ ਡਰਾ ਕੇ, ਜ਼ਬਰਦਸਤੀ, ਮਜਬੂਰੀ 'ਚ। ਤਾਂ ਹੀ ਤਾਂ ਕਹਿੰਦੇ ਰੱਬ ਦੇ ਘਰ 'ਚ ਨਾ ਪ੍ਰੇਮ ਹੀ ਸਭ ਤੋਂ ਬੜੀ ਚੀਜ਼ ਹੈ। ਤਾਂ ਹੀ ਕਿਹਾ ਜਿਨ ਪ੍ਰੇਮ ਕੀਓ, ਕਿਉਂਕਿ ਜਿਹੜਾ ਪ੍ਰੇਮ ਨਾਲ ਬੈਠੇਗਾ ਉਹ ਸਭ ਕੁਝ ਲੈ ਜਾਏਗਾ। ਔਰ ਅਗਰ ਪ੍ਰੇਮ ਨਾਲ ਆਇਓ ਤਾਂ ਅਸੀਂ ਪਹਿਲੇ ਹੀ ਤੁਹਾਨੂੰ ਕਿਹਾ ਹੈ ਕਿ ਤੁਸੀਂ ਜਿੰਨੇ ਪ੍ਰੇਮ ਨਾਲ ਆਏ ਹੋ, ਉਹ ਤੋਂ ਕਈ ਹਜ਼ਾਰ ਜ਼ਿਆਦਾ ਗੁਣਾ ਪ੍ਰੇਮ ਨਾਲ ਹੀ ਤੁਹਾਡਾ ਸਵਾਗਤ ਕਰਦੇ ਹਾਂ। ਤਾਂ ਹੀ ਹੈ ਕਿ ਪਿਆਰ ਹੈ ਸਾਨੂੰ ਤੁਹਾਡੇ ਨਾਲ। ਜ਼ਰਾ ਸਮਝਣਾ ਸਾਰੇ। ਔਰ ਜੋ ਇਨਸਾਨ ਪ੍ਰੇਮ ਦੇ ਵਿੱਚ ਹਾਸਲ ਕਰ ਸਕਦਾ ਹੈ, ਉਹ ਨਫ਼ਰਤ, ਬੈਰ ਵਿਰੋਧਤਾ ਜਾਂ ਕਹਿ ਲਓ ਗੁੱਸੇ 'ਚ ਹਾਸਲ, ਡਰ ਕੇ ਹਾਸਲ, ਸਮਝਦੇ ਹੋ? ਇਸ ਲਈ ਪ੍ਰੇਮ ਕਰਨਾ ਸਿੱਖੋ, ਪਿਆਰ ਕਰਨਾ ਸਿੱਖੋ, ਕਿਉਂਕਿ ਉਹ ਪ੍ਰਮਾਤਮਾ ਵੀ ਸਾਨੂੰ ਬੜਾ ਪਿਆਰ ਕਰਦਾ ਹੈ। ਤਾਂ ਜਦੋਂ ਅਸੀਂ ਵੀ ਉਹਦੀ ਬਣਾਈ ਖਲਕਤ ਨਾਲ ਪਿਆਰ ਕਰਨਾ ਸ਼ੁਰੂ ਕਰ ਦਈਏ, ਤਾਂ ਫਿਰ ਕਹਿੰਦੇ ਨਾ, ਕਿਸੇ ਨੇ ਹਜ਼ੂਰ ਨੂੰ ਪੁੱਛਿਆ ਕਿ वो खुदा किससे मोहब्बत करता है? ਤਾਂ ਉਸ ਵੇਲੇ ਹਜ਼ੂਰ ਕਹਿੰਦੇ, खुदा का फरमान है कि जो मेरी बनाई हुई खलकत से मोहब्बत करेगा, मैं उससे मोहब्बत करूंगा। ਕਹਿੰਦੇ ਰੱਬ ਕਹਿੰਦਾ, ਜਿਹੜਾ ਮੇਰੇ ਬਣਾਏ ਇਨਸਾਨਾਂ ਨਾਲ ਪਿਆਰ ਕਰੇਗਾ, ਮੈਂ ਉਹਨੂੰ ਪਿਆਰ ਕਰਦਾ। ਕਿਉਂਕਿ ਇਹੀ ਤਾਂ ਗੱਲ ਹੈ ਨਾ। ਹੁਣ ਤੁਸੀਂ ਕਹਿਣਾ ਜੀ ਕਿੱਦਾਂ? ਜਰਾ ਸੋਚ ਕੇ ਦੇਖੋ, ਤੁਹਾਡਾ ਇੱਕ ਬੱਚਾ ਹੈ, ਕੋਈ ਉਹਦੇ ਨਾਲ ਪਿਆਰ ਕਰੇ, ਕੋਈ ਉਹਨੂੰ ਕੱਪੜਾ ਦੇਵੇ, ਕੋਈ ਟੌਫੀ ਦੇਵੇ, ਕੋਈ ਉਹਨੂੰ ਦੇਵੇ, ਤਾਂ ਤੁਹਾਨੂੰ ਆਪਣੇ ਆਪ ਹੀ ਬੰਦਾ ਚੰਗਾ ਲੱਗਣਾ।
ਦੇਖਣਾ ਬੰਦਾ ਬੜਾ ਚੰਗਾ ਯਾਰ, ਉਹਦੇ ਨਾਲ ਤੁਹਾਡੀ ਯਾਰੀ ਪੈ ਜਾਣੀ ਹੈ ਕਿ ਮੇਰੇ ਬੱਚੇ ਦਾ ਕਿੰਨਾ ਖਿਆਲ ਰੱਖਦਾ ਹੈ। ਤਾਂ ਜੇ ਕੋਈ ਤੁਹਾਡੇ ਬੱਚੇ ਨਾਲ ਨਫ਼ਰਤ ਕਰੇ, ਉਹਨੂੰ ਗਾਲੀ ਦੇਵੇ, ਪੱਥਰ ਮਾਰੇ, ਤਾਂ ਤੁਸੀਂ ਪਹਿਲਾਂ ਖੜ ਜਾਣਾ ਅੱਗੇ, ਠੀਕ ਹੈ ਨਾ, ਦੁਸ਼ਮਣ ਆ ਤੂੰ, ਮੇਰੇ ਬੱਚੇ ਵੱਲ ਦੇਖਿਆ, ਚੱਲ ਉਹ ਤੁਸੀਂ ਲੜਾਈ ਕਰੋਗੇ, ਝਗੜਾ ਕਰੋਗੇ। ਇਹੀ ਹਾਲਤ ਹੈ ਜਦੋਂ ਅਸੀਂ ਰੱਬ ਦੇ ਬਣਾਏ ਹੋਏ ਇਹ ਸਾਰੇ ਇਨਸਾਨ ਉਹਦੇ ਬੱਚੇ ਹੈ, ਹੈ ਕਿ ਨਹੀਂ? ਤਾਂ ਹੀ ਕਹਿੰਦੇ ਏਕ ਪਿਤਾ ਏਕਸ ਕੇ ਹਮ। ਉਹ ਜਦੋਂ ਅਸੀਂ ਸਭ ਨਾਲ ਪਿਆਰ ਕਰਾਂਗੇ ਤਾਂ ਰੱਬ ਸਾਡੇ ਨਾਲ, ਤਾਂ ਜੇ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਰਾਂਗੇ ਤਾਂ ਰੱਬ, ਤਾਂ ਫਿਰ ਸੋਚੋ ਉਹਦੇ ਬੱਚਿਆਂ ਨਾਲ ਨਫ਼ਰਤ ਕਰਾਂਗੇ ਤਾਂ ਫਿਰ ਉਹਦੇ ਨਾਲ ਉਹਦੀ ਰਹਿਮਤ ਕਿੱਦਾਂ ਮਿਲੇਗੀ? ਫਿਰ ਤਾਂ ਕਹਿਰ ਹੀ ਮਿਲੇਗਾ ਫਿਰ ਤਾਂ, ਸਮਝਦੇ ਹੋ ਕਿ ਨਹੀਂ? ਇਸ ਲਈ ਅੱਛਾ ਕਰਮ ਕਰੀਏ, ਨੇਕ ਮਾਰਗ ਤੇ ਚੱਲੀਏ, ਤਾਂ ਫਿਰ ਇਨਸਾਨ ਦੇ ਜੀਵਨ 'ਚ ਬਰਕਤਾਂ ਬਰਕਤਾਂ, ਖੁਸ਼ੀਆਂ ਹੀ ਖੁਸ਼ੀਆਂ ਹੈ। ਇਸ ਲਈ ਕਿਹਾ ਉਹਦਾ ਜੀਣਾ ਕੀ ਜਹਾਨ ਉੱਤੇ ਜਿਹੜਾ ਨਾਮ ਖੁਦਾ ਦਾ ਭੁੱਲ ਜਾਂਦਾ। ਇਸ ਲਈ ਕਦੀ ਰੱਬ ਦੇ ਨਾਮ ਨੂੰ ਨਾ ਭੁੱਲੋ, ਉਹਨੂੰ ਸਦਾ ਯਾਦ ਰੱਖੋ। ਸੋ ਅਗਲੀ ਲਾਈਨ 'ਚ ਕੀ ਕਹਿੰਦੇ? ਉਹਦਾ ਜੀਣਾ ਕੀ ਜਹਾਨ ਉੱਤੇ ਜਿਹੜਾ ਨਾਮ ਖੁਦਾ ਦਾ ਭੁੱਲ ਜਾਂਦਾ, ਉਹ ਜਿਹੜਾ ਰਾਹ ਫੜ ਲੈਂਦਾ ਬਦੀਆਂ ਦੀ, ਉਹ ਬੰਦਾ ਜੱਗ ਤੇ ਰੁਲ ਜਾਂਦਾ। ਜਿਹੜਾ ਬਦੀਆਂ ਦੇ ਰਸਤੇ ਤੁਰ ਪੈਂਦਾ ਹੈ, ਬਦੀਆਂ ਦਾ ਰਸਤਾ ਪਤਾ ਨਾ, ਬੁਰਾਈ ਦਾ ਮਾਰਗ, ਮਾੜਾ ਮਾੜਾ ਮਾਰਗ, ਗਲਤ ਆਦਤਾਂ ਬਣਾ ਲਈਆਂ, ਗਲਤ ਰਸਤੇ ਤੁਰ ਪਿਆ, ਬੁਰਾਈ ਦੇ ਮਾਰਗ ਤੇ ਚੱਲ ਪਿਆ, ਤਾਂ ਫਿਰ ਕਹਿੰਦੇ ਜਿਹੜਾ ਬਦੀਆਂ ਦੇ ਮਾਰਗ ਨੂੰ ਪਕੜ ਲੈਂਦਾ ਹੈ, ਉਹ ਬੰਦਾ ਜੱਗ ਤੇ ਉਹ ਰੁਲ ਜਾਂਦਾ ਹੈ। ਸਮਝਦੇ ਹੋ? ਲੱਗਦਾ ਜ਼ਰੂਰ ਹੈ ਦੇਖਣ ਨੂੰ, ਦੁਰਯੋਧਨ ਕੋਲ ਲੱਗਦਾ ਜ਼ਰੂਰ ਸੀ ਹਸਤੀਨਾਪੁਰ ਦਾ ਰਾਜ, ਦੇਖੋ ਦੁਰਯੋਧਨ ਦੇ ਕੋਲ ਕਿੰਨਾ ਕੁਛ ਹੈ, ਕੰਸ ਕੋਲ ਕਿੰਨਾ ਕੁਛ ਹੈ, ਸਮਝਦੇ ਹੋ ਕਿ ਨਹੀਂ? ਪਰ ਬਦੀ ਦੇ ਰਸਤੇ ਚੱਲ ਕੇ ਸਭ ਕੁਝ ਗਵਾ ਲਿਆ ਕਿ ਨਹੀਂ? ਸਮਝਣਾ, ਦੇਖਣ ਨੂੰ ਜ਼ਰੂਰ ਲੱਗਦਾ ਸੀ ਕਿ ਸ਼੍ਰੀ ਰਾਮ ਸੱਚ ਦੇ ਰਸਤੇ ਚੱਲਣ ਵਾਲੇ, 14 ਸਾਲ ਦਾ ਬਨਵਾਸ ਔਰ ਰਾਵਣ ਕੋਲ ਸੋਨੇ ਦੀ, ਪਰ ਫਿਰ ਹੋਇਆ ਕੀ? ਸਿਚੁਏਸ਼ਨ ਕਿੱਦਾਂ ਬਦਲੀ? ਲੰਕਾ ਸੜ ਕੇ ਹੋ ਗਈ, ਰਾਵਣ ਦਾ ਵੀ। ਤਾਂ ਰਾਮ ਦੁਬਾਰਾ ਜਦੋਂ ਵਾਪਸ ਰਾਜਿਆ ਤੇ ਬੈਠੇ ਤਾਂ ਉਹਨੂੰ ਰਾਜਾ ਰਾਮ ਨਹੀਂ ਕਿਹਾ ਗਿਆ, ਭਗਵਾਨ ਰਾਮ ਕਿਹਾ ਗਿਆ। ਯਾਨੀ ਪਦਵੀ ਕਿਹੜੀ ਪਾ ਲਈ, ਰਾਜੇ ਤੋਂ ਭਗਵਾਨ ਹੋ ਗਏ। ਉਹਨਾਂ ਦੁੱਖਾਂ 'ਚ ਹੀ ਸਮਝਣਾ ਜ਼ਰਾ, ਦੱਸਣਾ ਕੀ ਚਾਹੁੰਦੇ ਅਸੀਂ ਕਿ ਜਿਹੜਾ ਗਲਤ ਮਾਰਗ ਤੇ ਚੱਲਦਾ, ਦੇਖਣ ਜ਼ਰੂਰ ਲੱਗਦਾ ਗੱਡੀਆਂ ਭਾਈ ਇਹਦੇ ਕੋਲ, ਕੋਠੀਆਂ, ਪਰ ਬੰਦਾ ਰੁਲ ਵੀ। ਪਰ ਜਿਹੜਾ ਰੱਬ ਦਾ ਨਾਮ ਲੈਣ ਵਾਲਾ, ਅੱਜ ਬੇਸ਼ੱਕ ਲੱਗਦਾ ਹੈ ਕਿ ਇਹ ਬੰਦਾ ਇਦਾਂ ਹੈ, ਪਰ ਇੱਕ ਦਿਨ ਕਹਿੰਦੇ ਰੱਬ ਦੀ ਮਿਹਰ ਦੇ ਨਾਲ ਫਿਰ ਝੰਡੇ ਵੀ ਉਹਦੇ ਹੀ, ਖੁਸ਼ੀਆਂ ਵੀ ਉਹਦੇ ਜੀਵਨ 'ਚ ਹੀ। ਪਰ ਇੱਕ ਗੱਲ ਤਾਂ ਪੱਕੀ ਗੱਲ ਕਵਾਂਗੇ ਕਿ ਰੱਬ ਦਾ ਨਾਮ ਲੈਣ ਵਾਲਾ, ਅੱਛਾ ਕਰਮ ਕਰਨ ਵਾਲਾ, ਉਹ ਬੇਸ਼ੱਕ ਇੱਕ ਕਮਰੇ ਦੇ ਮਕਾਨ 'ਚ ਰਵੇ, ਪਰ ਰਾਤ ਨੂੰ ਸਕੂਨ ਦੀ ਨੀਂਦ ਸੌਂਦਾ ਹੈ। ਤਾਂ ਹੇਰਾ ਫੇਰੀਆਂ ਕਰਨ ਵਾਲੇ ਰਾਤ ਨੂੰ ਨੀਂਦ ਵੀ, ਕਿਉਂਕਿ ਡਰ ਰਹਿੰਦਾ ਕਿਤੇ ਫੜੇ ਨਾ ਜਾਈਏ, ਕਿਤੇ ਚੋਰੀ ਸਾਹਮਣੇ ਨਾ ਆ ਜਾਵੇ। ਚੋਰ ਨੂੰ ਕਹਿੰਦੇ ਕਦੀ ਸੁੱਖ ਦੀ ਨੀਂਦ। ਮਾੜਾ ਜਿਹਾ ਬਾਹਰ ਦਰਵਾਜ਼ਾ ਖੜ੍ਹ ਕੇ ਦੇਖਾ, ਪੁਲਿਸ ਤਾਂ ਨਹੀਂ ਆ ਗਈ ਫੜਨ ਮੈਨੂੰ। ਕਿਉਂਕਿ ਗਲਤ ਬੰਦੇ ਨੂੰ ਹਮੇਸ਼ਾ ਡਰ ਵੀ।
ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਅੱਜ ਕੱਲ੍ਹ ਕਹਿੰਦੇ ਆ ਕਿ ਉਹ ਚੋਰ ਦੀ ਚੋਰੀ ਨੂੰ ਕੋਈ ਸਬੂਤ ਦੀ ਲੋੜ ਨਹੀਂ ਪੈਂਦੀ, ਬਸ ਕਹਿੰਦੇ ਉਹ ਮਸ਼ੀਨ ਲਾਈ ਜਾਂਦੀ ਉਹਦੇ ਹਾਰਟ ਨੂੰ, ਉਹਦੀ ਨਬਜ਼ ਨੂੰ। ਜਦੋਂ ਪੁੱਛਿਆ ਜਾਂਦਾ ਤਾਂ ਉਹਦੇ ਅੰਦਰ ਵਾਈਬ੍ਰੇਸ਼ਨ ਦੱਸ ਦਿੰਦੀ ਹੈ ਕਿ ਇਹ ਚੋਰ ਹੈ। ਕਿਉਂਕਿ ਜਿਹਦੇ ਅੰਦਰ ਗਲਤ ਹੋਏਗਾ ਨਾ, ਉਹਦੇ ਅੰਦਰ ਡਰ ਵੀ, ਬੰਦਾ ਬਾਹਰੋਂ ਲੁਕੋ ਲੇਗਾ, ਪਰ ਅੰਦਰ ਉਹਦੀ ਅੰਤਰਾਤਮਾ ਨੂੰ ਪਤਾ ਹੈ ਕਿ ਇਨਸਾਨ ਦੇ ਅੰਦਰ ਕੀ ਚੱਲ, ਸਮਝਦੇ ਹੋ ਕਿ ਨਹੀਂ? ਇਸ ਲਈ ਇੱਕ ਮਸ਼ੀਨ ਹੁੰਦੀ ਨਾ ਜਿਹਨੂੰ ਕਹਿੰਦੇ ਟਰੁੱਥ, ਸੱਚਾਈ ਜਾਣਨ ਵਾਲੀ ਮਸ਼ੀਨ। ਕਈ ਫਿਲਮਾਂ 'ਚ ਤੁਸੀਂ ਦੇਖੀ ਹੋਏਗੀ ਕਿ ਉਹ ਰੱਖ ਦਿੱਤਾ ਜਾਂਦਾ ਬੰਦੇ ਨੂੰ, ਉਹਦੇ ਸੈਂਸਰ ਲਾ ਦਿੱਤੇ ਜਾਂਦੇ ਹੈ, ਕੋਈ ਸਵਾਲ ਪੁੱਛਿਆ ਜਾਂਦਾ, ਅਗਰ ਸਹੀ ਹੋਵੇ ਤਾਂ ਦਿਲ ਦੀ ਧੜਕਣ ਕੁਛ ਹੋਰ ਹੁੰਦੀ, ਅਗਰ ਉਹ ਝੂਠ ਬੋਲੇ ਤਾਂ ਦਿਲ ਦੀ ਧੜਕਣ ਬਦਲ, ਪਤਾ ਲੱਗ ਜਾਂਦਾ ਆਹ ਗੱਲ ਗਲਤ ਕਹਿ ਰਿਹਾ ਹੈ। ਯਾਨੀ ਇਹ ਦੱਸਣਾ ਕੀ ਚਾਹੁੰਦੇ ਆ ਕਿ ਜਦੋਂ ਗਲਤ ਕੁਝ ਕਰਦਾ ਤਾਂ ਦਿਲ ਅੰਦਰ ਇੱਕ ਕੰਪਨ ਜੋ ਕਿ ਸਾਡੇ ਅੰਦਰ ਬੇਚੈਨੀ ਪੈਦਾ ਕਰ ਦਿੰਦੀ ਹੈ। ਤਾਂ ਜਦੋਂ ਅਸੀਂ ਸਹੀ ਹੁੰਦੇ ਆ ਤਾਂ ਸਾਡਾ ਦਿਲ ਬੜਾ ਸ਼ਾਂਤ। ਤਾਂ ਜੇ ਇਹਦੇ ਜੀਵਨ 'ਚ ਸੋਚ ਕੇ ਦੇਖੋ, ਜਿੱਦਾਂ ਅਸੀਂ ਇੱਕ ਸਵਾਲ ਪੁੱਛੀਦਾ ਹੈ, ਇੱਥੇ ਹੀ ਪੁੱਛ ਲਈਏ ਕਿ ਕੌਣ ਇਨਸਾਨ ਸੁਖੀ ਹੈ? ਕੌਣ ਇਨਸਾਨ ਸੁਖੀ ਹੈ? ਸੋਨੇ ਦੀ ਚੈਨ ਵਾਲਾ ਜਾਂ ਚੈਨ ਨਾਲ ਸੋਣੇ ਵਾਲਾ? ਇੱਕ ਬੰਦਾ ਕਹਿੰਦਾ ਮੇਰੇ ਗਲ 'ਚ ਸੋਨੇ ਦੀ ਚੈਨ ਹੈ, 4 ਤੋਲੇ ਦੀ, 5 ਤੋਲੇ ਦੀ, 10 ਤੋਲੇ ਦੀ, ਸਮਝਦੇ ਹੋ ਕਿ ਨਹੀਂ? ਪਰ ਰਾਤ ਨੂੰ ਨੀਂਦ ਨਹੀਂ ਆਉਂਦੀ, ਸਾਰੀ ਰਾਤ ਗੋਲੀਆਂ ਵੀ ਖਾਂਦਾ ਤਾਂ ਵੀ ਨੀਂਦ ਨਹੀਂ ਆਉਂਦੀ, ਸਾਰਾ ਦਿਨ ਟੈਨਸ਼ਨ 'ਚ ਰਹਿੰਦਾ ਹੈ। ਸਮਝ ਨਾ? ਇੱਕ ਬੰਦਾ ਕਹਿੰਦਾ ਮੇਰੇ ਗਲ 'ਚ ਸੋਨੇ ਦੀ ਚੈਨ ਤਾਂ ਹੈ ਨਹੀਂ, ਪਰ ਨੀਂਦ ਬੜੀ ਚੈਨ ਦੀ ਆਉਂਦੀ ਹੈ, ਪੈਂਦੇ ਸਾਰ ਹੀ ਅੱਖਾਂ ਬੰਦ ਹੋ ਜਾਂਦੀਆਂ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਰਾਤ ਗੁਜ਼ਰ ਗਈ, ਔਰ ਦਿਨ ਵੀ ਖੁਸ਼ੀ ਨਾਲ ਗੁਜ਼ਰ। ਹੁਣ ਤੁਸੀਂ ਸੁਖੀ ਕਿਹਨੂੰ ਕਹੋਗੇ? ਜਿਹੜਾ ਕਹੇਗਾ ਮੇਰੇ ਗਲ 'ਚ 10 ਤੋਲੇ ਦੀ ਸੋਨੇ ਦੀ ਚੈਨ ਹੈ, ਉਹ ਸੁਖੀ? ਜਾਂ ਜਿਹੜਾ ਕਹੇਗਾ ਮੈਂ ਚੈਨ ਨਾਲ ਸੌਂਦਾ ਹਾਂ, ਖੁਸ਼ੀ ਨਾਲ ਆਪਣਾ ਦਿਨ ਗੁਜ਼ਾਰਦਾ ਹਾਂ? ਸੁਖੀ ਕੌਣ ਹੈ? ਆਵਾਜ਼ ਨਹੀਂ ਦਿੱਤੀ ਤੁਸੀਂ। ਸੋਨੇ ਦੀ ਚੈਨ ਵਾਲਾ ਜਾਂ ਚੈਨ ਨਾਲ ਸੌਣ ਵਾਲਾ? ਤਾਂ ਹੁਣ ਦੇਖੋ, ਹੁਣ ਸੋਨੇ ਦੀ ਚੈਨ ਵਾਸਤੇ ਤੁਸੀਂ ਬਹੁਤ ਕੁਝ ਕਰਦੇ ਹੋ, ਚੈਨ ਨਾਲ ਸੌਣ ਵਾਸਤੇ ਕੀ ਕਰਦੇ ਹੋ? ਕਦੀ ਸਿਮਰਨ ਕਰਦੇ ਹੋ? ਕੋਈ ਨੇਕੀ ਕਰਦੇ ਹੋ? ਅੱਛਾਈ ਦੇ ਮਾਰਗ ਤੇ ਚੱਲਦੇ ਹੋ? ਕਿਉਂਕਿ ਚੈਨ ਨਾਲ ਤਾਂ ਉਹੀ ਸੌ ਸਕਦਾ ਜਿਹੜਾ ਚੰਗਾ ਕੰਮ ਕਰਨ ਵਾਲਾ ਹੋਵੇ, ਬੁਰਾ ਕੰਮ ਕਰਨ ਵਾਲਾ ਕਦੀ ਚੈਨ ਨਾਲ। ਉਹ ਜਿੱਦਾਂ ਇੱਕ ਘਟਨਾ ਹੈ ਨਾ ਕਿ ਇੱਕ ਆਰਮੀ ਦੇ ਵਿੱਚ ਇੱਕ ਕੈਪਟਨ ਸੀ, ਆਰਮੀ ਦੇ ਵਿੱਚ ਇੱਕ ਕੈਪਟਨ ਸੀ। ਇੱਕ ਦਿਨ ਕਿਸੇ ਬਿਜ਼ਨਸਮੈਨ ਨੇ ਉਹਨੂੰ ਇੱਕ ਫਾਈਲ ਦਿੱਤੀ, ਕਿਉਂਕਿ ਉਹ ਬਿਜ਼ਨਸਮੈਨ ਹਥਿਆਰਾਂ ਦਾ ਆਰਮੀ ਨੂੰ ਸਪਲਾਈ ਕਰਦਾ ਸੀ। ਤਾਂ ਉਹ ਬਿਜ਼ਨਸਮੈਨ ਨੇ ਇੱਕ ਕੈਪਟਨ ਨੂੰ ਫਾਈਲ ਦਿੱਤੀ ਕਿ ਅਗਰ ਤੇਰੇ ਤੇ ਸਾਈਨ ਹੋ ਜਾਣ ਨਾ, ਤਾਂ ਮੇਰੇ ਕੁਝ ਹਥਿਆਰ ਇਦਾਂ ਦੇ ਆ ਜਿਨ੍ਹਾਂ ਅੰਦਰ ਕਮੀ ਹੈ, ਕੁਝ ਕਮੀ ਹੈ, ਅਗਰ ਉਹਨਾਂ ਤੂੰ ਸਾਈਨ ਕਰ ਦਿੱਤੀ ਤਾਂ ਉਹ ਵੀ ਹਥਿਆਰ ਮੇਰੇ ਵਿਕ ਜਾਣੇ ਆ, ਯਾਨੀ ਆਰਮੀ ਨੇ ਖਰੀਦ ਲੈਣੇ ਆ, ਤਾਂ ਮੈਨੂੰ ਲੱਖਾਂ ਕਰੋੜਾਂ ਦਾ ਫਾਇਦਾ ਹੋਏਗਾ, ਉਹ ਚੋਂ ਇੰਨੇ ਕਰੋੜ ਮੈਂ ਤੈਨੂੰ ਦਊਂਗਾ, ਬਸ ਤੂੰ ਸਾਈਨ ਕਰਨੇ ਆ। ਤਾਂ ਉਹ ਕੈਪਟਨ ਨੇ ਕਿਹਾ, ਜੀ ਫਾਈਲ ਮੈਨੂੰ ਦੇ ਦਿਓ, ਮੈਂ ਫਿਰ ਵਿਚਾਰ ਕਰਕੇ ਦੇਖੂੰ। ਔਰ ਉਹ ਕੈਪਟਨ ਆਪਣੀ ਮਾਂ ਨਾਲ ਹਰ ਗੱਲ ਕਰਦਾ ਹੁੰਦਾ ਸੀ।
ਅੱਜ ਉਹ ਫਾਈਲ ਲੈ ਕੇ ਜਦੋਂ ਘਰ ਗਿਆ ਤਾਂ ਬੜਾ ਬੇਚੈਨ ਜਿਹਾ ਸੀ। ਤਾਂ ਮਾਂ ਨੇ ਕਿਹਾ, ਬੇਟਾ, ਕੀ ਗੱਲ? ਅੱਗੇ ਮੈਂ ਤੈਨੂੰ ਦੇਖਦੀ ਹੁੰਦੀ, ਜਦੋਂ ਤੂੰ ਆਂਦਾ ਸੀ ਤਾਂ ਤੇਰੇ ਚਿਹਰੇ ਤੇ ਇੱਕ ਸ਼ਾਂਤੀ ਹੁੰਦੀ ਸੀ, ਇੱਕ ਸਕੂਨ ਹੁੰਦਾ ਸੀ, ਅੱਜ ਤੂੰ ਬੇਚੈਨ ਜਿਹਾ ਲੱਗਦਾ ਹੈ। ਕਹਿੰਦੇ ਕਿ ਮਾਵਾਂ ਅੰਦਰ ਦੀ ਪੀੜਾ ਨੂੰ ਸਮਝ ਹੀ ਲੈਂਦੀਆਂ ਹੈ। ਤਾਂ ਉਹ ਕੈਪਟਨ ਨੇ ਕਿਹਾ, ਮਾਂ, ਦਰਅਸਲ ਮੈਂ ਆਪ ਤੇਰੇ ਨਾਲ ਗੱਲ ਕਰਨੀ ਸੀ ਕਿ ਆਹ ਮੇਰੇ ਕੋਲ ਇੱਕ ਫਾਈਲ ਹੈ, ਅਗਰ ਮੈਂ ਇਹ ਤੇ ਇੱਕ ਸਾਈਨ ਕਰ ਦੇਵਾਂ ਤਾਂ ਮੈਨੂੰ ਇੰਨੇ ਕਰੋੜ ਬੈਠੇ ਬਿਠਾਏ ਨੂੰ ਮਿਲ ਜਾਣਾ ਹੈ, ਮੈਨੂੰ ਇੰਨੇ ਕਰੋੜ ਬੈਠੇ ਬਿਠਾਏ ਨੂੰ ਮਿਲ ਜਾਣਾ ਹੈ। ਮੈਨੂੰ ਸਮਝ ਨਹੀਂ ਆ ਰਹੀ ਸਾਈਨ ਕਰਾਂ ਜਾਂ ਨਾ ਕਰਾਂ। ਉਸ ਲਈ ਮਾਂ ਨੇ ਇੱਕੋ ਗੱਲ ਕਹੀ, ਕਹਿੰਦੇ, ਬੇਟਾ, ਸਾਈਨ ਕਰਨੇ ਨਾ ਕਰਨੇ ਇਹ ਤੇਰੀ ਮਰਜ਼ੀ ਹੈ, ਬਸ ਮੈਂ ਤਾਂ ਤੈਨੂੰ ਇੰਨੀ ਗੱਲ ਕਹਿਣੀ ਚਾਹੁੰਦੀ ਹਾਂ ਕਿ ਜਦੋਂ ਤੂੰ ਸਵੇਰੇ ਡਿਊਟੀ ਤੇ ਜਾਣਾ ਹੁੰਦਾ ਨਾ, ਤੂੰ ਮੈਨੂੰ ਕਹਿੰਦਾ, ਮਾਂ, ਮੈਨੂੰ ਸਵੇਰੇ ਉਠਾ ਦੇਈਂ। ਤਾਂ ਜਦੋਂ ਮੈਂ ਤੈਨੂੰ ਉਠਾਉਣ ਵਾਸਤੇ ਸਵੇਰੇ ਕਮਰੇ 'ਚ ਜਾਂਦੀ ਹਾਂ ਤਾਂ ਮੈਂ ਦੇਖਦੀ ਹਾਂ ਤੂੰ ਬੜੀ ਗਹਿਰੀ ਨੀਂਦ 'ਚ ਸੁੱਤਾ ਹੁੰਦਾ ਹੈ। ਮੇਰੇ ਕਿੰਨੀ ਵਾਰ ਉਠਾਉਣ ਤੇ ਵੀ ਤੂੰ ਉੱਠਦਾ ਨਹੀਂ ਹੈ, ਤੂੰ ਇੰਨੀ ਗਹਿਰੀ ਨੀਂਦ 'ਚ ਸੁੱਤਾ ਹੁੰਦਾ ਹੈ। ਬਸ ਬੇਟਾ, ਮੈਂ ਇਹ ਚਾਹੁੰਦੀ ਹਾਂ ਕਿ ਜਦ ਵੀ ਮੈਂ ਤੈਨੂੰ ਉਠਾਣ ਆਵਾਂ ਤਾਂ ਇਦਾਂ ਹੀ ਗਹਿਰੀ ਨੀਂਦ 'ਚ ਸੁੱਤਾ ਮਿਲੇ ਮੈਨੂੰ, ਕਿਤੇ ਕੋਈ ਇਦਾਂ ਦਾ ਕੰਮ ਨਾ ਕਰ ਲਈਂ ਕਿ ਮੈਂ ਸਵੇਰ ਨੂੰ ਤੈਨੂੰ ਉਠਾਣ ਆਵਾਂ, ਤੂੰ ਪਹਿਲਾਂ ਹੀ ਜਾਗਦਾ ਹੋਵੇਂ, ਕਿ ਮਾਂ, ਰਾਤੀ ਮੈਨੂੰ ਨੀਂਦ ਹੀ ਨਹੀਂ ਆਈ। ਕਿਉਂਕਿ ਜਦੋਂ ਬੰਦਾ ਕੁਝ ਗਲਤ ਕਰਦਾ ਹੈ ਨਾ, ਤਾਂ ਉਹਦੇ ਮਨ ਦੀ ਜਿਹੜੀ ਬੇਚੈਨੀ ਵੱਧ ਜਾਂਦੀ ਹੈ, ਉਹਦੀ ਸ਼ਾਂਤੀ ਜ਼ਿੰਦਗੀ ਦੀ। ਪੈਸਾ ਤਾਂ ਜ਼ਰੂਰ ਆ ਜਾਏਗਾ ਬੇਟਾ, ਪਰ ਪੈਸੇ ਨੂੰ ਕੀ ਕਰਨਾ ਜੇ ਸਕੂਨ ਦੀ ਨੀਂਦ ਅਸੀਂ ਸੌਂ ਨਾ ਪਾਏ, ਜੇ ਜੀਵਨ 'ਚ ਚੈਨ ਹੀ ਨਾ ਹੋਇਆ। ਸਮਝ ਲੈਣਾ ਜ਼ਰਾ ਸਾਰੇ। ਇਸ ਕਰਕੇ ਆਪਾਂ ਜ਼ਿੰਦਗੀ ਦੇ ਵਿੱਚ ਇਹ ਦੇਖੀਏ ਕਿ ਮੈਂ ਅੱਛੇ ਬੈੱਡ ਵਾਸਤੇ ਬਹੁਤ ਕੁਝ ਕਰਦਾ ਹਾਂ, ਅੱਛੇ ਘਰ ਵਾਸਤੇ ਬਹੁਤ ਕੁਝ ਕਰਦਾ, ਅੱਛੇ ਸੋਫੇ ਵਾਸਤੇ ਬਹੁਤ ਕੁਝ ਕਰਦਾ ਹਾਂ, ਉਹ ਪਰ ਸੋਫੇ ਤੇ ਵੀ ਬੈਠ ਕੇ ਕਿੱਦਾਂ ਸ਼ਾਂਤੀ ਲਵਾਂਗੇ ਜੇ ਅੰਦਰ ਹੀ ਸਕੂਨ? ਇਸ ਲਈ ਠੀਕ ਹੈ, ਘਰ ਅੱਛਾ ਚਾਹੀਦਾ ਹੈ, ਸੋਫਾ ਅੱਛਾ ਚਾਹੀਦਾ, ਬੈੱਡ ਵੀ ਅੱਛਾ ਚਾਹੀਦਾ ਹੈ, ਕੱਪੜਾ ਵੀ ਅੱਛਾ ਚਾਹੀਦਾ ਹੈ, ਘਰ 'ਚ ਸਭ ਕੁਝ ਅੱਛਾ ਚਾਹੀਦਾ ਹੈ, ਪਰ ਉਹਦੇ ਨਾਲ ਨਾਲ ਉਹ ਵੀ ਕਰਮ ਕਰੋ ਜਿਹਦੇ ਨਾਲ ਜੀਵਨ 'ਚ ਸਕੂਨ ਵੀ, ਸ਼ਾਂਤੀ ਵੀ ਆਵੇ। ਔਰ ਉਹ ਹੁੰਦਾ ਅੱਛਾਈ ਦੇ ਨਾਲ, ਉਹ ਹੁੰਦਾ ਨੇਕ ਕੰਮ ਕਰਨ ਦੇ ਨਾਲ।